ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khaira dairy farm Tarn Taran ਦੇ ਵਿੱਚ। ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਿਹੜਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਗਹਿਰੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦੋਸਤੋ, ਜਦੋਂ ਆਪਾਂ ਝਬਾਲ ਤੋਂ ਅਟਾਰੀ ਨੂੰ ਜਾਂਦੇ ਹਾਂ ਤੇ 15 ਕੁ ਕਿਲੋਮੀਟਰ ਝਬਾਲ ਤੋਂ ਜਿਹੜਾ ਅੱਗੇ ਵੀਰ ਦਾ ਇਹ ਪਿੰਡ ਆ, ਗੰਡੀਵਿੰਡ ਪਿੰਡ ਵੀ ਦੋਸਤੋ ਬਿਲਕੁਲ ਲਾਗੇ ਆ। ਤੇ ਜਿਹੜੀ ਮੇਨ ਦੋਸਤੋ ਜਿਹੜੀ ਵਿਜ਼ਿਟ ਕਰਨੀ ਆ, ਪਿੰਡ ਗਹਿਰੀ ਕਰਨੀ ਹੈ। ਨਾਮ ਦੋਸਤੋ ਵੀਰ ਦਾ ਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨ ਲੱਗੇ ਆ। ਇੱਕ ਮੱਝ ਦੋਸਤੋ ਤੁਹਾਨੂੰ ਦਿਖਾਵਾਂਗੇ, ਸੂਈ ਸਵਾਈ ਮੱਝ ਹੋਊਗੀ। ਡਿਟੇਲ ਜਿਹੜੀ ਆਪਾਂ ਇਸ ਮੱਝ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ। ਡਿਟੇਲ ਇਸ ਮੱਝ ਦੀ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਠੀਕ ਠਾਕ?
ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ?
ਵਧੀਆ ਵੀਰ, ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂਜੀ ਹਾਂਜੀ, ਵਧੀਆ ਜੀ ਵਧੀਆ।
ਐਡਰੈਸ ਬੋਲ ਦਿਓ ਵੀਰ ਆਪਣਾ ਇੱਕ ਵਾਰੀ।
ਐਡਰੈਸ ਵੀਰ ਜੀ ਆਪਣਾ ਪਿੰਡ ਗਹਿਰੀ ਆ, ਇਹ ਵੀਰ ਦੇ ਆਏ ਆ ਪਿੰਡ ਆ।
ਹਾਂਜੀ ਹਾਂਜੀ।
ਤੇ ਅਟਾਰੀ ਰੋਡ ਆ।
ਅੱਛਾ ਜੀ।
ਝਬਾਲ ਦੇ ਲਾਗੇ ਪੈਂਦਾ ਗਹਿਰੀ, 15 ਕਿਲੋਮੀਟਰ ਗਾਂਹ।
ਝਬਾਲ ਤੋਂ 15 ਕਿਲੋਮੀਟਰ ਅਟਾਰੀ ਰੋਡ ਤੇ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ।
ਤੇ ਜ਼ਿਲ੍ਹਾ ਤਰਨਤਾਰਨ ਆ।
ਅੱਛਾ, ਤਹਿਸੀਲ ਤਰਨਤਾਰਨ।
ਹਾਂਜੀ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ। ਆਪਣਾ ਵੀਰ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨਾ ਪੱਟੀ। ਨੰਬਰ ਬੋਲੋ ਵੀ। 95927 72380।
ਹਾਂਜੀ। 72380। ਠੀਕ ਹੈ ਜੀ। ਨੰਬਰ ਦੋਸਤੋ ਮੈਂ ਵੀਰ ਦਾ ਸਕਰੀਨ ਤੇ ਵੀ ਚਲਾ ਦੂੰਗਾ। ਨਾਲ ਖਲੋਤਾ ਦੋਸਤੋ ਵੀਰ ਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਲੱਗੇ ਆ ਅਪਲੋਡ ਕਰਨ। ਦੋਸਤੋ, ਪਹਿਲੀ ਵੀਡੀਓ ਬਣਾਉਣੀ ਹੈ ਵੀਰ ਦੇ ਫਾਰਮ ਤੋਂ, ਤੇ ਵੀਰ ਥੋੜਾ ਜਿਹਾ ਇਸ ਕਰਕੇ ਝੱਕਦਾ ਵੀ ਮੈਂ ਨਹੀਂ ਬੋਲਣਾ, ਤੇ ਵੀਰ ਸਕੱਤਰ ਸਿੰਘ ਜਿਹੜਾ ਸਪੀਚ ਕਰ ਰਿਹਾ ਵਾ।
ਹਾਂਜੀ,
ਤੇ ਵੀਰ, ਕਿੰਨਵਾਂ ਸੂਆ ਸੂਈ ਹੈ ਮੱਝ ਜਿਹੜੀ ਆਪਾਂ ਅੱਜ ਵਿਖਾਉਣੀ ਹੈ ਵੀਡੀਓ ਦੇ ਵਿੱਚ?
ਦੂਜੇ ਸੂਏ ਦੀ।
ਇਹ ਵੀਰ ਜੀ ਦੂਜਾ ਸੂਆ ਜੋ।
ਦੂਜਾ ਸੂਆ। ਠੀਕ ਹੈ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਪਹਿਲੇ ਇਹ ਤਾਂ ਸੂਈ ਜੋ ਪਰਸੋਂ ਸੂਈ ਹੈ।
ਪਰਸੋਂ ਸੂਈ ਹੈ।
ਹਾਂਜੀ, ਇਹ ਵਕਤ ਬੌਲਾ ਆਪਾਂ ਹੈਗਾ ਵਾਧਿਆ, ਦੱਸਾਂਗੇ ਆਪਾਂ 12 ਕਿੱਲੋ ਹੀ।
ਠੀਕ ਹੈ ਜੀ। ਹਾਂਜੀ। 12 ਲੀਟਰ ਬੋਲਾ ਹੁਣ ਤਿਆਰ ਹੈ ਮੌਕੇ ਤੇ।
ਹਾਂਜੀ, ਤੇ ਪਹਿਲੇ ਸੂਏ ਨੇ ਦੁੱਧ ਕੱਢਿਆ ਜੋ 13 14 13 14।
ਹਾਂਜੀ ਹਾਂਜੀ।
13-14 ਕਿਲੋ ਦੁੱਧ ਨੇ ਚੁਆਇਆ ਜਿਹੜਾ ਪਹਿਲੇ ਸੂਏ 'ਚ, ਹੈ ਨਾ?
ਪਹਿਲਾਂ ਬੜੀ ਲਿੱਸੀ ਸੀ ਮੱਝ,
ਹੁਣ ਆਪਾਂ 12 ਕਿੱਲੋ ਦੱਸਦੇ।
ਠੀਕ ਹੈ ਜੀ।
ਹੁਣ ਤੇ ਮੱਝ ਬਹੁਤ ਵਧੀਆ ਐ, ਤੀ ਪਤਾ ਵੀ ਪੂਰਾ ਮੱਝ 20 ਕਿਲੋ ਦੁੱਧ ਚਵਾਊਗੀ।
ਠੀਕ ਹੈ ਜੀ।
ਇਹਦੇ ਪਹਿਲਾਂ ਵਿਚਾਰੀ ਝੂਲਦੀ ਫਿਰਦੀ ਸੀ ਤੇ।
ਠੀਕ ਠੀਕ।
ਹਾਂਜੀ, ਐ ਤੇ ਮੱਝ ਬਹੁਤ ਜ਼ਿਆਦਾ ਸਾਂਭੀ ਆ।
ਕਿੰਨੀਆਂ ਚਵਾਈਆਂ ਵੀਰ ਕਰਤੀਆਂ ਤੁਸੀਂ ਹੁਣ ਜੀ?
ਇਹਦੀ ਇਹ ਹੋ ਗਈ ਅੱਜ ਪਰਸੋਂ ਦੀ ਸੂਈ ਆ,
ਇਹਦੀਆਂ ਕੀਤੀਆਂ ਜੋ
ਪਰਸੋਂ ਸੀ, ਤਿੰਨ ਚਾਰ ਚਵਾਈਆਂ।
ਆ ਚਾਰ ਤਿੰਨ ਕਿ ਚਾਰ ਚਵਾਈਆਂ ਹੋ ਗਈਆਂ।
ਚਾਰ। ਅੱਛਾ ਜੀ, ਕੋਈ ਥਣਾਂ ਦੀ ਵਾਧ ਘੱਟ, ਕੋਈ ਪੂਰ ਛੱਟ?
ਹਾਂਜੀ, ਐ ਪੂਰ ਛੱਟਾ ਕੋਈ ਨੀ।
ਮੈਂ ਨਾ ਇਹ ਓਕੇ ਐਡੀ ਗਾਂ ਨਾ ਕੋਈ ਪੋਲੀ ਹੋਊ।
ਠੀਕ ਹੈ ਜੀ, ਬਿਲਕੁਲ ਬਰਾਬਰ ਚਾਰੇ ਥਣ ਹੈ ਨਾ?
ਹਾਂਜੀ ਹਾਂਜੀ।
ਆ ਪੂਰੇ ਬਰਾਬਰ।
ਤੋਰ ਕੇ ਕੱਢੀ ਵੀਰ ਬਾਹਰ ਨੂੰ।
ਲਓ ਦੋਸਤੋ, ਦੂਜਾ ਸੂਆ ਸੂਈ ਆ, ਪਰਸੋਂ ਦੀ ਸੂਈ ਤੇ ਬੋਲਾ ਹੁਣ ਜਿਹੜਾ ਨੈਟ ਤਿਆਰ ਆ, 12 ਲੀਟਰ ਬੋਲਾ ਤਿਆਰ ਆ। ਕੋਈ ਵੀਰ ਆਵੇ, ਇੱਕ ਟਾਈਮ ਦੋ ਟਾਈਮ ਆਪਣੀ ਚੋ ਕੇ ਤਸੱਲੀ ਕਰ ਸਕਦਾ। ਬੱਚਾ ਕੀ ਦਿੱਤਾ ਵੀਰ ਨੇ?
ਕੱਟਾ ਜੀ।
ਬੱਚਾ ਦੋਸਤੋ ਨੇ ਕੱਟਾ ਦਿੱਤਾ। ਕੱਦ ਕਾਠ ਮੈਂਹ ਦਾ ਦੋਸਤੋ ਕਰ ਲਓ ਚੈੱਕ। ਦੋਸਤੋ, ਪੂਰੀ ਰਾਜੀ, ਪੂਰੀ ਜੰਮੀ ਪਲੀ ਆ ਮੱਝ। ਕਿਸੇ ਵੀਰ ਨੇ ਜਿਹਨੇ ਸਾਂਭੀ ਹੈ, ਚੰਗੇ ਸ਼ੌਂਕ ਦੇ ਨਾਲ ਸਾਂਭੀ ਹੈ ਵੀਰ ਨੇ ਕਿਸੇ ਨੇ। ਬਾਕੀ ਜਿਹੜਾ ਅਡਰ ਕੁਆਲਿਟੀ ਹੈ ਦੋਸਤੋ ਨੇ ਬਾ ਕਮਾਲ ਤਿਆਰ ਕੀਤਾ। ਥਣਾਂ ਥੁਣਾਂ ਦੀ ਕੁਆਲਿਟੀ ਕਰ ਲਓ ਚੈੱਕ। ਚਾਰੇ ਥਣ ਗੈਪ ਦੇ ਵਿੱਚ, ਕੋਈ ਫੋਟ ਛਾਂਗ ਨਹੀਂ ਨਾਲ ਦੋਸਤੋ, ਕਰੋ ਚੈੱਕ ਜੀ। ਪਿੱਠ ਪੁੜੇ ਦੀ ਚੌੜਾਈ ਦੋਸਤੋ ਕਰ ਲਓ ਚੈੱਕ।
ਮੋੜ ਲਿਆ ਡੈਡੀ।
ਡਾਕਲਾ ਵੀਰ ਮੜਾ ਜੀ।
ਕੋਈ ਨਾ ਵਿੱਚ ਦੁੱਧ ਕੋਸਾ ਇਹਦਾ 14 ਕਿਲੋ।
ਲਓ ਦੋਸਤੋ, ਪੂਰਾ ਮੈਂਹ ਦਾ ਕੱਦ ਕਾਠ, ਪੂਰੀ ਲੈਂਥ। ਲੈ ਜਾ ਵੀਰ ਮੋੜ ਲਾ।
12 ਕਿਲੋ ਬੋਲਾ। ਮੈਂ ਕਰਦਾ ਗੱਲ ਚੰਗਾ।
ਇਹਨਾਂ ਨੂੰ ਪਤਾ ਲੱਗਦਾ। ਦੁੱਧ 15 ਕਿਲੋ ਦੁੱਧ ਹੈ ਝੋਟੀ ਦਾ। ਦੁੱਧ ਤੇ ਵੱਧ ਆ।
3 ਦਿਨ ਦਾ ਟਾਈਮ ਦੋਸਤੋ ਨੂੰ ਸੂਈ ਨੂੰ ਹੋ ਗਿਆ ਜੇ ਕਰਮਾਲੀ ਨੂੰ।
ਉਹ ਇਹਦੀ ਸਾਂਭੀ ਬੜੀ ਝੋਟੀ।
12 ਲੀਟਰ ਨੈਟ ਤਿਆਰ ਆ ਬੋਲਾ ਹੁਣ ਮੌਕੇ ਦਾ। ਅੰਦਰ ਹੀ ਲੈ ਜਾ ਵੀਰ, ਬੰਦ ਉੱਥੇ। ਸੂਇਆ ਪਸ਼ੂ ਦੋਸਤੋ ਥੋੜਾ ਜਿਹਾ ਲੱਪਾ ਜ਼ਰੂਰ ਲਾ ਜਾਂਦਾ ਹੁੰਦਾ। ਮੁੱਲ ਆਪਾਂ ਪੁੱਛਦੇ ਹਾਂ ਵੀਰ ਤੋਂ, ਕੀ ਮੁੱਲ ਕਰਦਾ ਵੀਰ ਦਾ, ਕੀ ਇਹਦਾ ਮੁੱਲ ਕਰਦੇ ਵੀਰ ਜੀ?
ਮੁੱਲ 1.30 ਕਰਦੇ ਜੀ।
1,30,000 ਰੁਪਏ।
ਹਾਂਜੀ।
ਤੇ ਕਿੰਨਾ ਕੁ ਮਾਣ ਤਾਣ ਹੋ ਸਕਦਾ?
ਕੋਈ ਨਹੀਂ, ਕਰ ਦਾਂਗੇ ਮਾਣ ਤਾਣ। ਜੇ ਕੋਈ ਵੀਰ ਦੂਰੋਂ ਆਊਗਾ, ਉਹਦਾ ਕਰਾਂਗੇ ਮਾਣ ਤਾਣ।
ਠੀਕ ਹੈ।
ਬਾਕੀ ਕੋਈ ਨਹੀਂ, ਮੁੱਲ ਆਪਾਂ ਕਰ ਲਾਂਗੇ ਫੋਨ 'ਚ ਵਾਧਾ ਘਾਟਾ।
ਠੀਕ ਹੈ ਜੀ।
ਹਾਂਜੀ ਹਾਂਜੀ।
1,30,000 ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ ਤੇ ਜਿਹੜਾ ਮਾਣ ਤਾਣ ਵੀਰ ਕਹਿੰਦਾ ਮੌਕੇ ਤੇ ਹੋਊਗਾ, ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਮੁੱਲ ਜਿਹੜੇ ਦੋਸਤੋ ਉਹਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ।
ਹਾਂਜੀ।
ਤਾਜੀ ਸੂਈ ਮੱਝ ਆ ਦੋਸਤੋ, ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਕਰ ਲਓ। ਜੇ ਕੋਈ ਵੀਰ ਦੋਸਤੋ ਵੀਡੀਓ ਦੂਰ ਤੋਂ ਵੇਖਦਾ ਤੇ ਆਪਣੀ ਬੇਸ਼ੱਕ ਵੀਡੀਓ ਕਾਲ ਤੇ ਚਵਾ ਸਕਦਾ। ਜੇ ਕੋਈ ਵੀਰ ਦੋਸਤੋ ਨੇੜੇ ਹੈ ਤੇ ਆਪਣੀ ਬੇਸ਼ੱਕ ਪਹੁੰਚ ਕਰਕੇ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਲਓ, ਤਸੱਲੀ ਕਰੋ ਦੋਸਤੋ ਆਪਣੀ ਜ਼ਰੂਰ। ਬੱਚਾ ਨੇ ਕੱਟਾ ਦਿੱਤਾ ਜੇ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦਿੰਦਾ।
ਬੱਚਾ ਦਾ ਧਾਰਾਂ ਧਾਰਾਂ ਮਰਾ ਦਿੰਦੇ ਮੈਂ।
ਪਿੰਡ ਦੋਸਤੋ ਵੀਰ ਦਾ ਗਹਿਰੀ। ਧਾਰਾਂ ਮਰਾਉਣੀਆਂ ਜੀ?
ਹਾਂਜੀ ਹਾਂਜੀ।
ਲਓ ਬੱਚਾ ਜੀ। ਲਓ ਦੋਸਤੋ, ਤੁਹਾਨੂੰ ਧਾਰਾਂ ਧੁਰਾਂ ਮਾਰ ਕੇ ਦਿਖਾ ਦਿੰਦੇ ਆ। ਮੱਝ ਪਸਮਾਈ ਹੈ, ਬੱਚਾ ਲਾਇਆ ਹੈ ਵੀਰ ਨੇ। ਮੱਝ ਆ, ਥਣਾਂ ਥੁਣਾਂ ਦੀ ਕੁਆਲਿਟੀ ਕਰ ਲਓ ਚੈੱਕ ਪਸਮਾ ਚ। ਧਾਰਾਂ ਮਾਰ ਕੇ ਦਿਖਾਉਣ ਦੇ ਨਾਲ ਦੋਸਤੋ ਇੱਕ ਫਾਇਦਾ ਹੋ ਜਾਂਦਾ, ਥਣਾਂ ਦੀ ਵੱਧ ਘੱਟ ਭੂਰ ਛੱਟੇ ਦਾ ਹਰ ਇੱਕ ਚੀਜ਼ ਦਾ ਪਤਾ ਲੱਗ ਜਾਂਦਾ।
ਹੈ ਚੋਣ ਜਾਣ ਮੋਗਾ ਦੀ।
ਠੀਕ ਹੈ ਜੀ।
ਹਾਂਜੀ।
ਚੱਲ ਵੀਰ ਬਸ ਕਰ।
ਹਾਂ।
ਚਲੋ ਜੀ, ਚੱਲ ਜੀ, ਮਗਰਲੇ ਥਣਾਂ ਦੀ ਮਾਰ ਦੇ। ਠੀਕ ਹੈ ਜੀ।
ਚੋਣ ਦਾ ਮੋਗਾ ਜੀ, ਇੱਕ ਨੰਬਰ ਚਵਾਈ ਆ ਜੀ।
ਠੀਕ ਹੈ ਜੀ।
ਹਾਂਜੀ।
14 ਕਿਲੋ ਦੋਸਤੋ ਬੋਲਾ ਤਿਆਰ ਆ। ਵੀਰ ਨੇ 12 ਕਿਲੋ ਤਾਂ ਦੱਸਿਆ ਕਿ ਕੋਈ ਵੀਰ ਦੂਰੋਂ ਨੇੜੇ ਆਵੇ ਤੇ ਦੋਸਤੋ ਜਿਹੜਾ ਦੁੱਧ ਆ ਬੇਸ਼ੱਕ ਓਨਾ ਹੀ ਹੋਵੇ ਪੂਰਾ, ਕਿਉਂਕਿ ਕਈ ਵਾਰ ਆਪਾਂ ਜੇ ਮੌਕੇ ਦਾ ਪੂਰਾ ਦੱਸ ਦਿੰਦੇ ਆ, ਫੇਰ ਕਈ ਵਾਰ ਪਸ਼ੂ ਦੋਸਤੋ ਵੱਧ ਘੱਟ ਵੀ ਹੋ ਜਾਂਦਾ, ਫੇਰ ਇਸ ਕਰਕੇ ਦੂਰੋਂ ਵੀਰ ਆਖ ਦਿੰਦੇ ਵੀ ਤੁਸੀਂ ਝੂਠ ਬੋਲਦੇ ਜੀ ਵੀਡੀਓ ਦੇ ਵਿੱਚ।
ਹਾਂਜੀ।
ਇਸ ਕਰਕੇ ਦੋਸਤੋ ਦੁੱਧ ਹੁਣ ਮੌਕੇ ਦਾ ਤਿਆਰ ਜੇ 14 ਕਿਲੋ, 12 ਕਿਲੋ ਦੁੱਧ ਦੀ ਵੀਰ ਕਹਿੰਦਾ ਗਰੰਟੀ। ਹੁਣ ਮੌਕੇ ਦਾ ਕੋਈ ਵੀਰ ਧਾਰ ਵੀ ਨਾ ਮਾਰੇ, ਬੇਸ਼ੱਕ ਆਪਣੀ ਵੀਡੀਓ ਕਾਲ ਤੇ ਚਵਾ ਕੇ ਧਾਰਾਂ ਮਾਰ ਕੇ ਲੈ ਸਕਦਾ। ਬਾਕੀ ਦੋਸਤੋ ਮੁੱਲ ਮੁੱਲ ਤੁਹਾਨੂੰ ਵੀਰ ਨੇ ਸਭ ਕੁਝ ਦੱਸਤਾ, ਥਣਾਂ ਦੀ ਕੁਆਲਿਟੀ ਕਰ ਲਓ ਚੈੱਕ ਇੱਕ ਵਾਰੀ। ਐਡਰੈਸ ਇੱਕ ਵਾਰੀ ਵੀਰ ਦਾ ਦੋਸਤੋ ਫੇਰ ਬੋਲ ਦੇਣਾ, ਪਿੰਡ ਗਹਿਰੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਇੱਕ ਵਾਰੀ ਆਪਣਾ ਫੇਰ ਬੋਲ ਦਈਏ।
ਬੋਲੋ ਜੀ।
ਹਾਂਜੀ ਵੀਰ ਜੀ, ਬੋਲੋ ਨੰਬਰ ਆਪਣਾ।
ਤਾਂ
95927 72380।
ਹਾਂਜੀ, 9592772380।
ਹਾਂਜੀ।
ਠੀਕ ਹੈ ਜੀ। ਨੰਬਰ ਦੋਸਤੋ ਵੀਰ ਦਾ ਸਕਰੀਨ ਤੇ ਵੀ ਚਲਾ ਦੂੰਗਾ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਬਾਕੀ ਝੋਟੀ ਇਹਨਾਂ ਵੀ ਐਤਕੀਂ 20 ਕਿਲੋ ਦੁੱਧ ਚਵਾਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਝੋਟੀ ਜੀ, ਆਪਣੇ ਘਰ ਚੋਂ ਹੀ ਲਈ ਆ ਫਿਰ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਚਵਾਊਗੀ ਤੇ ਐਤੀ ਝੋਟੀ ਕਿਉਂ ਵੀ ਸਾਂਭੀ ਬੜੀ ਆ, ਐਤਕੀਂ ਘਿਓ ਘਿਆ ਵੀ ਉਹਨਾਂ 5-4 ਕਿਲੋ ਦਿੱਤਾ ਦੇਸੀ ਉਹਨਾਂ।
14 ਕਿਲੋ ਜੇ ਤਿਆਰ ਹੈ ਦੁੱਧ, 20 ਕਿਲੋ ਵਿੱਚ ਵਾਈ ਹੈ। ਹਾਂ ਠੀਕ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਤੇ ਬਾਕੀ ਤੁਹਾਨੂੰ ਆਪ ਹੀ ਪਤਾ ਵੀ ਜਿਹੜੇ ਵੀਰ ਨੇ ਵੇਖਣੀ ਉਹਨੂੰ ਪਤਾ ਵੀ ਦੁੱਧ ਕੱਢੂਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਚਲੋ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਵੀਰ ਜੀ।